Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਆਓ ਅਸੀਂ ਅੱਜ ਗੱਲ ਕਰਦੇ ਹਾਂ ਪੰਚਾਇਤੀ ਇਲੈਕਸ਼ਨ ਬਾਰੇ, ਜਿਹੜਾ ਤਕਰੀਬਨ 9 ਮਹੀਨੇ ਤੋਂ ਜਿਹੜਾ ਇਹ ਇਲੈਕਸ਼ਨ ਪੈਂਡਿੰਗ ਪਿਆ ਹੋਇਆ ਸੀ। ਪੰਚਾਇਤੀ ਇਲੈਕਸ਼ਨ ਨੂੰ ਲੜਨ ਵਾਸਤੇ ਉਮੀਦਵਾਰ ਜਿਹਦੀ ਉਡੀਕ ਕਰ ਰਹੇ ਸਨ, ਉਹਨਾਂ ਦੀ ਆਸਾਂ ਤੇ ਬੂਰ ਪਿਆ ਤੇ ਪੰਜਾਬ ਗੌਰਮੈਂਟ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਤੇ ਨੋਟੀਫਿਕੇਸ਼ਨ ਜਾਰੀ ਕਰਕੇ ਜੋ ਪੰਜਾਬ ਦਾ ਕਮਿਸ਼ਨ ਹੈ, ਚੋਣ ਕਮਿਸ਼ਨ ਹੈ, ਰਾਜ ਕਮਿਸ਼ਨ ਜਿਹੜਾ ਹੁੰਦਾ ਹੈ, ਉਹਨੂੰ ਭੇਜ ਦਿੱਤਾ ਹੈ। ਜਿਹੜੀ ਇਹ ਗੇਮ ਜਿਹੜੀ ਆ ਹੁਣ ਚੋਣ ਕਮਿਸ਼ਨ ਦੇ ਹੱਥ ਹੈ ਕਿ ਉਹ ਕਿੱਦਣ ਵੀ ਐਲਾਨ ਕਰ ਸਕਦੀ ਆ। ਜਿਹੜੀ ਪੰਜਾਬ ਗੌਰਮੈਂਟ ਦਾ ਪ੍ਰਪੋਜ਼ਲ ਹੈ, ਉਹਦਾ ਪ੍ਰਪੋਜ਼ਲ ਹੈ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨਾਂ ਕਰਵਾਈਆਂ ਜਾਣ। ਤੇ ਹੁਣ ਪੰਜਾਬ ਚੋਣ ਕਮਿਸ਼ਨ ਨੇ ਦੇਖਣਾ ਹੈ ਕਿ ਉਹ ਕਿੱਦਣ ਇਲੈਕਸ਼ਨ ਕਰਵਾਉਂਦਾ ਹੈ। ਭਰੋਸਾ ਜੋ ਸੂਤਰਾਂ ਤੋਂ ਪਤਾ ਲੱਗਾ ਕਿ 23 ਸਤੰਬਰ ਦੇ ਨੂੰ ਐਲਾਨ ਵੀ ਕਰ ਸਕਦਾ, ਪਰ ਪੱਕਾ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਜਿਹੜਾ ਉਹ ਅਕਤੂਬਰ ਮਹੀਨੇ ਦੇ ਵਿੱਚ ਵਾਢੀ ਵੀ ਜ਼ੋਰਾਂ 'ਤੇ ਹੁੰਦੀ ਆ, ਜਿਹਦੇ ਕਾਰਨ ਇਹ ਟਲ ਵੀ ਸਕਦੀਆਂ ਨੇ। ਤੇ ਇਹ ਵੀ ਜਿਹੜਾ ਚੋਣ ਕਮਿਸ਼ਨ ਨੇ ਦੇਖਣਾ ਹੈ, ਕਿਉਂਕਿ ਉਸ ਵੇਲੇ ਜਿਹੜੇ ਕਿਸਾਨ ਹਨ, ਮਜ਼ਦੂਰ ਹਨ, ਉਹ ਬਿਜ਼ੀ ਹੁੰਦੇ ਨੇ। ਤੇ ਬਾਕੀ ਪੰਜਾਬ ਗੌਰਮੈਂਟ ਨੇ ਜਿਹੜੀਆਂ ਉਹ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਪਹਿਲਾਂ ਗੱਲ ਕਰਦੇ ਹਾਂ ਜਿਹੜਾ ਰਾਖਵਾਂਕਰਨ ਹੈ ਕਿ ਪਿੰਡਾਂ ਦੇ ਵਿੱਚ SC seat ਹੁੰਦੀ ਆ, BC seat ਹੁੰਦੀ ਆ, ਔਰਤ ਦੀ ਸੀਟ ਹੁੰਦੀ ਆ, ਜਾਂ ਕਿਸ ਤਰ੍ਹਾਂ ਦੀ ਰਿਜ਼ਰਵੇਸ਼ਨ ਜਿਹੜੀ ਹੁੰਦੀ ਆ, ਅੱਗੇ ਜ਼ਿਲ੍ਹੇ ਦਾ ਜਿਹੜਾ DC ਹੁੰਦਾ ਸੀ, ਡਿਪਟੀ ਕਮਿਸ਼ਨਰ ਹੁੰਦਾ ਸੀ, ਉਹਦੇ ਹੱਥ ਵਿੱਚ ਹੁੰਦੀ ਸੀ। ਪਰ ਐਤਕੀ ਪੰਜਾਬ ਗੌਰਮੈਂਟ ਨੇ ਇਹਨੂੰ ਬਦਲ ਕੇ ਬਲਾਕ ਲੈਵਲ 'ਤੇ ਕਰ ਦਿੱਤਾ ਹੈ। ਕਹਿਣ ਦਾ ਭਾਵ ਕਿ ਇਸ ਦੀ ਗੇਮ ਜਿਹੜੀ ਆ ਹੁਣ ਜਿਹੜੇ MLA ਹੋਣਗੇ ਉਹਨਾਂ ਦੇ ਹੱਥ ਵਿੱਚ ਹੋਵੇਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪਿਛਲੀ ਸਰਕਾਰਾਂ ਨੇ ਵੀ ਆਪਣੀ ਜਿਹੜੀਆਂ ਉਹ ਮਨਮਰਜ਼ੀਆਂ ਕੀਤੀਆਂ ਤੇ ਐਤਕੀ ਵੀ ਜਿਹੜੇ ਆ ਵਾ ਉਹ ਗੇਮ ਬਦਲ ਕੇ ਜਿਹੜੇ MLA ਦੇ ਹੱਕ ਦੇ ਵਿੱਚ ਕਰ ਦਿੱਤੀ ਆ। ਦੂਸਰਾ, ਐਤਕੀ ਜਿਹੜਾ ਵਾ ਜਿਹੜੀ ਆ ਚੋਣ ਨਿਸ਼ਾਨ ਜਿਹੜੇ ਆ ਉਹ ਲੋਕਲ ਨਿਸ਼ਾਨ 'ਤੇ ਲੜੇ ਜਾਣਗੇ, ਕਿਸੇ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਹੋਵੇਗਾ। ਇਹਦੇ ਬਾਰੇ ਵੀ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਵਾ। ਜਿਵੇਂ ਲੋਕਲ ਪਾਰਟੀ ਹੈ, ਚੜ੍ਹਦਾ ਸੂਰਜ ਹੈ, ਹਾਥੀ ਹੈ, ਜਾਂ ਇਹੋ ਜਿਹੇ ਚੋਣ ਨਿਸ਼ਾਨ ਜਿਹੜੇ ਉਹ ਉਮੀਦਵਾਰਾਂ ਨੂੰ ਦਿੱਤੇ ਜਾਣਗੇ। ਕੋਈ ਵੀ ਜਿਹੜਾ ਵਾ ਉਮੀਦਵਾਰ ਜਿਹੜਾ ਉਹ ਪਾਰਟੀ ਦੇ ਨਿਸ਼ਾਨ 'ਤੇ ਨਹੀਂ ਲੜ ਸਕਦਾ। ਜਿਵੇਂ ਕੋਈ ਕਾਂਗਰਸੀ ਆ ਤਾਂ ਉਹ ਪੰਜੇ ਦੇ ਨਿਸ਼ਾਨ 'ਤੇ, ਜਾਂ ਅਕਾਲੀ ਦਲ ਹੈ ਤਾਂ ਉਹ ਤੱਕੜੀ ਦੇ ਨਿਸ਼ਾਨ 'ਤੇ ਇਲੈਕਸ਼ਨ ਨਹੀਂ ਲੜੇਗਾ।
ਬਾਕੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਪਸ਼ਟ ਕੀਤਾ ਕਿ ਜਿਹੜੀ ਪੰਚਾਇਤ ਸਰਬਸੰਮਤੀ ਨਾਲ ਆਪਣਾ ਸਰਪੰਚ ਬਣਾਵੇਗੀ, ਉਹਨੂੰ 5 ਲੱਖ ਇਨਾਮ ਤੌਰ ਤੇ ਦਿੱਤਾ ਜਾਵੇਗਾ, ਤਾਂ ਜੋ ਉਹ ਪਿੰਡ ਦੇ ਵਿੱਚ ਵਿਕਾਸ ਕਰ ਸਕਣ। ਜਿਹੜੇ ਪਿੰਡ ਵਿੱਚ ਸਰਬਸੰਮਤੀ ਹੋਵੇਗੀ, ਉਸ ਪਿੰਡ ਵਿੱਚ ਸਟੇਡੀਅਮ, ਸਕੂਲ, ਹਸਪਤਾਲ ਜਾਂ ਕੋਈ ਵੀ ਇਹੋ ਜਿਹੀ ਸਹੂਲਤ ਜਿਹੜੀ ਉਹ ਪ੍ਰਦਾਨ ਕੀਤੀ ਜਾਵੇਗੀ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕਹਿਣਾ ਕਿ ਸਰਬਸੰਮਤੀ ਦੇ ਨਾਲ ਪਿੰਡ ਦਾ ਵਿਕਾਸ ਹੋਵੇਗਾ, ਧੜੱਲੇਬੰਦੀ, ਗੁੱਟਬੰਦੀ ਜਿਹੜੀ ਉਹ ਖਤਮ ਹੋਵੇਗੀ। ਤੇ ਬਾਕੀ ਜਿਹੜਾ ਵਾ ਲੋਕਾਂ ਦਾ ਜਿਹੜਾ ਵਾ ਇਲੈਕਸ਼ਨ ਜਿਨ੍ਹਾਂ ਨੇ ਲੜਨੀ ਆ, ਉਹਨਾਂ ਦਾ ਵੀ ਖਰਚਾ ਨਹੀਂ ਹੋਵੇਗਾ, ਕਿਉਂਕਿ ਜੇਕਰ ਪੰਚਾਇਤ ਇਲੈਕਸ਼ਨ ਹੁੰਦਾ ਹੈ ਤਾਂ ਉਮੀਦਵਾਰਾਂ ਨੂੰ ਲੱਖਾਂ ਰੁਪਏ ਖਰਚਣੇ ਪੈਂਦੇ ਨੇ ਤੇ ਇੱਕ ਇੱਕ ਦੂਜੇ ਤੋਂ ਵੱਧ ਕੇ ਪੈਸਾ ਖਰਚ ਕਰਦੇ ਨੇ, ਜਿਹਦੇ ਨਾਲ ਪਿੰਡ ਦਾ ਵਿਕਾਸ ਰੁਕ ਜਾਂਦਾ, ਕਿਉਂਕਿ ਜਿਨ੍ਹਾਂ ਨੇ ਤਾਂ ਪੈਸੇ ਲੈ ਲਏ, ਖਾ ਪੀ ਲਿਆ, ਉਹ ਤਾਂ ਇੱਕ ਪਾਸੇ ਹੋ ਜਾਣੇ ਨੇ। ਤੇ ਕੱਲ੍ਹ ਨੂੰ ਜਦੋਂ ਕੋਈ ਸਰਪੰਚ ਬਣ ਜਾਂਦਾ ਹੈ ਤੇ ਉਹਦੇ ਕੋਲ ਕੰਮ ਵਾਸਤੇ ਜਾਂਦੇ ਨੇ ਤੇ ਫਿਰ ਉਹ ਅੱਗੋਂ ਸੁਣਾਉਂਦਾ ਕਿ ਤੁਸੀਂ ਮੇਰੇ ਕੋਲ ਤਾਂ ਇਹ ਕੰਮ ਕਰਦੇ ਰਹੇ ਹੋ। ਇਸ ਲਈ ਮੈਂ ਜਿਹੜੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਹੋ ਜਿਹਾ ਨਾ ਕੰਮ ਕਰਨ, ਬਲਕਿ ਇਮਾਨਦਾਰੀ ਨਾਲ ਵੋਟ ਪਾਉਣ। ਜਿਵੇਂ ਕਹਿੰਦੇ ਆ ਨਾ ਕਿ ਫਰੀ ਦੇ ਵਿੱਚ ਲਓ ਤੇ ਫਰੀ ਦੇ ਵਿੱਚ ਹੀ ਤੁਸੀਂ ਕੰਮ ਲਵੋ, ਤੇ ਇਸ ਕਰਕੇ ਫਰੀ ਦੇ ਵਿੱਚ ਵੋਟ ਪਾ ਕੇ ਪਿੰਡ ਦੀ ਬਿਹਤਰੀ ਵਾਸਤੇ ਕੰਮ ਕਰਨ ਵਾਸਤੇ ਉਸ ਸਰਪੰਚ ਨੂੰ ਯੋਗਦਾਨ ਦਿਓ, ਕਿਉਂਕਿ ਇਹਦੇ ਨਾਲ ਕੀ ਪਿੰਡ ਦਾ ਵਿਕਾਸ ਹੋਵੇਗਾ, ਪਿੰਡ ਦੀ ਬਿਹਤਰੀ ਵਾਸਤੇ ਹੋਵੇਗਾ। ਦੂਸਰਾ, ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਕੋਈ ਗੁੱਟਬੰਦੀ ਨਹੀਂ ਹੋਵੇਗੀ, ਲੋਕ ਮਿਲ ਵਰਤਨ ਕੇ ਰਹਿਣਗੇ। ਜਦੋਂ ਪੰਚਾਇਤੀ ਇਲੈਕਸ਼ਨ ਹੁੰਦੀ ਆ, ਜਦੋਂ ਗੁੱਟਬੰਦੀ ਹੋ ਜਾਂਦੀ ਆ, ਪਿੰਡ ਦਾ ਵਿਕਾਸ ਨਹੀਂ ਹੁੰਦਾ, ਪਿੰਡ ਦੇ ਲੋਕ ਇੱਕ ਦੂਜੇ ਨਾਲ ਬੋਲਦੇ ਕੁੰਦੇ ਨਹੀਂ ਆ ਤੇ ਕਾਫੀ ਕਾਫੀ ਸਮਾਂ ਇਸ ਤਰ੍ਹਾਂ ਲੰਘ ਜਾਂਦਾ ਹੈ। ਤੋ ਸਾਨੂੰ ਚਾਹੀਦਾ ਕਿ ਇਮਾਨਦਾਰੀ ਦੇ ਨਾਲ ਇਹ ਇਲੈਕਸ਼ਨ ਜਿਹੜਾ ਉਹ ਕਰਵਾਈਏ ਤੇ ਨਾ ਹੀ ਕਹੀਂ ਕਦੇ ਵੀ ਕਿਸੇ ਦੇ ਕੋਲੋਂ ਲਈਏ ਤੇ ਨਾ ਹੀ ਕਿਸੇ ਨੂੰ ਦਈਏ, ਤੇ ਇਮਾਨਦਾਰੀ ਨਾਲ ਵੋਟ ਪਾਈਏ। ਤੇ ਕਰੋ ਤਿਆਰੀਆਂ, ਕਿਉਂਕਿ ਇਲੈਕਸ਼ਨ ਕਿਸੇ ਵੇਲੇ ਵੀ ਆ ਸਕਦਾ ਤੇ ਚਾਹੀਦਾ ਇਹ ਹੈ ਕਿ ਸਾਨੂੰ ਰਲ ਮਿਲ ਕੇ ਇਲੈਕਸ਼ਨ ਲੜਨਾ ਚਾਹੀਦਾ, ਪਿਆਰ ਦੇ ਨਾਲ ਇਲੈਕਸ਼ਨ ਲੜਨਾ ਚਾਹੀਦਾ। ਤੇ ਕਿਉਂਕਿ ਜੇ ਪਿੰਡ ਦਾ ਵਿਕਾਸ ਹੋਵੇਗਾ ਤਾਂ ਹੀ ਸਾਡਾ ਵਿਕਾਸ ਹੋਵੇਗਾ। ਕਿਉਂਕਿ ਪਿੰਡ ਦੇ ਵਿੱਚ ਨਾਲੇ ਬੰਨ੍ਹਣ ਵਾਲੇ ਹੁੰਦੇ ਆ, ਪਿੰਡ ਦੇ ਵਿੱਚ ਪਾਣੀ ਦਾ ਵਿਕਾਸ ਰੁਕਿਆ ਪਿਆ ਹੁੰਦਾ ਹੈ, ਪਿੰਡ ਦੇ ਵਿੱਚ ਹਰ ਤਰ੍ਹਾਂ ਦਾ ਕੰਮ ਠੱਪ ਹੋ ਜਾਂਦਾ। ਜਦੋਂ ਅਸੀਂ ਪੈਸੇ ਲੈ ਕੇ ਅਸੀਂ ਉਹਨਾਂ ਕੋਲ ਖਾ ਪੀ ਕੇ ਵੋਟ ਦਾਂਗਾ ਤਾਂ ਉਹਨਾਂ ਨੇ ਸਾਡਾ ਵਿਕਾਸ ਵੀ ਓਨਾ ਕੁ ਕਰਨਾ। ਇਸ ਕਰਕੇ ਮਿੱਤਰੋ, ਜਿਹੜੀ ਵੀ ਪੰਚਾਇਤ ਬਣਦੀ ਉਹਦਾ ਸਾਥ ਦਿਓ। ਕੋਸ਼ਿਸ਼ ਕਰੋ ਕਿ ਸਰਬਸੰਮਤੀ ਨਾਲ ਜਿਹੜਾ ਉਹ ਪਿੰਡ ਦੇ ਵਿੱਚ ਇਲੈਕਸ਼ਨ ਕਰਾਇਆ ਜਾਵੇ, ਕਿਉਂਕਿ ਉਮੀਦਵਾਰ ਤਾਂ ਬੜੇ ਹੁੰਦੇ ਆ, ਪਰ ਇਲੈਕਸ਼ਨ ਇੱਕ ਨੂੰ ਹੀ ਮਿਲਣੀ ਆ, ਸਰਪੰਚੀ ਤਾਂ ਇੱਕ ਨੂੰ ਹੀ ਮਿਲਣੀ ਆ। ਇਹ ਕਿ ਇਹ ਵੀ ਪਤਾ ਲੱਗਾ ਕਿ ਪਿੰਡ ਜਿਹੜੇ ਆ ਇਲੈਕਸ਼ਨ ਜਿਹੜੀ ਆ ਉਹ ਪਹਿਲਾਂ ਮੈਂਬਰਾਂ ਦੀ ਹੋਵੇਗੀ, ਮੈਂਬਰਾਂ ਤੋਂ ਬਾਅਦ ਜਿਹੜੇ ਉਹ ਸਰਪੰਚ ਚੁਣੇ ਜਾਣਗੇ। ਬਾਕੀ ਵਾਰਡਬੰਦੀ ਵੀ ਬਣਨੀ ਆ, ਵਾਰਡ ਬੰਦੀਆਂ ਦੇ ਵਿੱਚ ਮੈਂਬਰ ਬਣਨਗੇ, ਉਹ ਤੋਂ ਬਾਅਦ ਜਿਹੜੇ ਸਰਪੰਚ ਬਣਨਗੇ। ਬਾਕੀ ਆਉਣ ਵਾਲੇ ਸਮੇਂ 'ਚ ਕੀ ਹੋਰ ਹਦਾਇਤਾਂ ਆਉਂਦੀਆਂ ਹਨ, ਉਹ ਤੁਹਾਨੂੰ ਸਮੇਂ ਦੇ ਮੁਤਾਬਕ ਦੱਸਦੇ ਰਹਾਂਗੇ। ਸੋ ਮੇਰੇ ਮਿੱਤਰੋ, ਆ ਰਹੀਆਂ ਇਲੈਕਸ਼ਨਾਂ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਵੋਟ ਪਾਓ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ। ਇਸ ਵੀਡੀਓ ਨੂੰ ਲੋਕਾਂ ਦੇ ਵਿੱਚ ਪਹੁੰਚਾ ਦਿਓ ਤਾਂ ਜੋ ਲੋਕ ਇਮਾਨਦਾਰੀ ਦੇ ਨਾਲ ਆਪਣੇ ਸਰਪੰਚ ਨੂੰ ਚੁਣਨ, ਆਪਣੀ ਪੰਚਾਇਤ ਨੂੰ ਚੁਣਨ, ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ, ਪਿੰਡ ਦੇ ਲੋਕਾਂ ਦਾ ਵਿਕਾਸ ਹੋ ਸਕੇ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਵਿਕਾਸ ਹੋ ਸਕੇ। ਧੰਨਵਾਦ।